ਨੌਰੰਗ ਸਿੰਘ ਜੀ ਦੀ ਕਹਾਣੀ ਸੱਧਰਾਂ ਦੇ ਬੇਰ। ਸੰਝ ਹੋ ਗਈ ਸੀ। ਡੁੱਬਦੇ ਸੂਰਜ ਦੀਆਂ ਕਿਰਨਾਂ ਅੰਗਾੜੀ ਛਾਈ ਬੱਦਲੀ ਥਾਈਂ ਛਣ ਕੇ ਬ੍ਰਿਛਾਂ ਦੀਆਂ ਟੀਸੀਆਂ ਤੇ ਪਿੰਡ ਦੇ ਬਨੇਰਿਆਂ ਪਰ ਪੈ ਰਹੀਆਂ ਸਨ। ਚਰ ਕੇ ਮੁੜਦੇ ਡੰਗਰਾਂ ਦੀਆਂ ਟੱਲੀਆਂ ਦੀ ਟਣਕਾਰ, ਵਾਗੀਆਂ ਦੀਆਂ ਹੇਕਾਂ ਤੇ ਸੱਜ ਸੂਈਆਂ ਗਾਈਆਂ ਦੇ ਰੰਬਣੇ ਨੇ ਫ਼ਿਜ਼ਾ ਨੂੰ ਖਿੱਚਵੀਂ ਬਣਾ ਦਿੱਤਾ ਸੀ। ਪਿੰਡ ਦੀ ਦੱਖਣੀ ਨੁੱਕਰੇ ਇੱਕ ਥੇਹ ਉੱਤੇ ਬੇਰੀਆਂ ਦੇ ਝੁੰਡ ਹੇਠ ਨਿੱਕੇ-ਨਿੱਕੇ ਮੁੰਡੇ-ਕੁੜੀਆਂ ਬੇਰਾਂ ਦੇ ਪੱਲੇ ਪਏ ਭਰਦੇ ਸਨ। ਪੱਲੇ ਪੂਰ ਕੇ ਉਹ ਹੱਸਦੇ-ਖੇਡਦੇ ਘਰਾਂ ਨੂੰ ਪਰਤ ਪਏ। ਇੱਕ ਨਿੱਕੂ ਜੋੜੀ ਪਿੱਛੇ ਮੌਜ ਵਿੱਚ ਸਹਿਜੇ-ਸਹਿਜੇ ਲੱਗੀ ਆਉਂਦੀ ਸੀ। ਉਹ ਕਦੇ ਖਲੋ ਕੇ ਆਪਣੇ ਪੱਲਿਆਂ ਨੂੰ ਮਿਣਦੇ ਕਿ ਕੀਹਦੇ ਬਾਹਲੇ ਬੇਰ ਨੇ ਤੇ ਕਦੇ ਬੇਰ ਖਾਣ ਲੱਗ ਪੈਂਦੇ, ਫਿਰ ਗਲਵੱਕੜੀ ਪਾ ਕੇ ਟੁਰ ਪੈਂਦੇ। ਸੀਬੋ ਆਪਣੇ ਖੇਤ 'ਚ ਸਰ੍ਹੋਂ ਦਾ ਸਾਗ ਤੋੜ ਕੇ ਘਰ ਨੂੰ ਮੁੜੀ ਆਉਂਦੀ ਸੀ। ਉਹ ਪੈਲੀਆਂ ਦੇ ਵਿੱਚੋਂ ਵਾਲੀ ਪਗਡੰਡੀ ਥਾਈਂ ਇਸ ਜੋੜੀ ਦੇ ਕੋਲ ਆ ਨਿਕਲੀ ਤੇ ਇਹਨਾਂ ਦੇ ਮਗਰ ਹੋ ਲਈ। ਇਹਨਾਂ ਦੇ ਮਾਸੂਮ ਚੋਹਲਾਂ ਨਾਲ ਉਹਦੀ ਦਿਲਚਸਪੀ ਵਧਦੀ ਗਈ। "ਅੱਡ ਬਚਨੋਂ ਮੂੰਹ," ਜੋੜੀ ਵਿੱਚੋਂ ਮੁੰਡੇ ਨੇ ਕਿਹਾ, "ਮੈਂ ਵਿੱਚ ਬੇਰ ਸੁੱਟਾਂ।" ਉਹਦੀ ਸਾਥਣ ਕੁੜੀ ਨੇ ਖਲੋ ਕੇ ਮੂੰਹ ਖੋਲ੍ਹਿਆ ਤੇ ਮੁੰਡੇ ਨੇ ਇੱਕ ਬੇਰ ਉਹਦੇ ਮੂੰਹ ਵਿੱਚ ਵਗਾਹ ਮਾਰਿਆ। ਉਹ ਬੇਰ ਖਾ ਗਈ। ਫਿਰ ਓਕਰ ਹੀ ਕੁੜੀ ਨੇ ਮੁੰਡੇ ਨੂੰ ਬੇਰ ਖੁਆਇਆ। ਮਗਰੋਂ ਦੋਵੇਂ ਖਿੱਲੀ ਮਾਰ ਕੇ ਹੱਸ ਪਏ। ਮਾਸੂਮੀਅਤ ਦੀ ਮੱਦ ਮੱਤੇ ਨਿੱਕੀ ਵਰੇਸ ਦੇ ਦੋ ਗੁੱਛੇ ਬਿਨਾਂ ਕਿਸੇ ਤੌਖਲੇ ਦੇ ਖਿੜੇ ਜਾਂਦੇ ਸਨ। ਕੁੱਛੜੇ ਸਾਗ ਮਾਰੀ ਜਾਂਦੀ ਸੀਬੋ ਨੇ ਇਸ ਜੋੜੀ ਦੀਆਂ ਸਾਰੀਆਂ ਹਰਕਤਾਂ ਬੜੇ ਗਹੁ ਨਾਲ ਤੱਕੀਆਂ ਤੇ ਇੱਕ ਠੰਡਾ ਸਾਹ ਲਿਆ। ਉਹਨੂੰ ਕੋਈ ਭੁੱਲੀ ਹੋਈ ਦਾਸਤਾਨ ਚੇਤੇ ਆ ਗਈ ਤੇ ਉਹਦੇ ਅੰਦਰ ਮਾਧੁਰ ਮਦਹੋਸ਼ੀ ਜਿਹੀ ਛਾ ਗਈ। ਅੱਖਾਂ ਦੀ ਝਿਮਕ ਵਿੱਚ ਲੰਮੇਰੀ ਵਿੱਥ ਪੈਣ ਲੱਗੀ। ਕੋਈ ਪੁਰਾਣਾ ਤਸੱਵਰ ਦਿਲ ਦੀ ਨੁੱਕਰੋਂ ਅੱਖਾਂ ਵਿੱਚ ਆ ਖਲੋਤਾ। ਭਾਵੇਂ ਅੱਜ ਉਹ ਸੋਲਾਂ ਵਰ੍ਹਿਆਂ ਦੀ ਸੀ, ਪਰ ਦਸ ਵਰ੍ਹੇ ਪਿਛਲੇਰੇ ਦਿਹਾੜੇ ਉਹਦੇ ਫ਼ਿਕਰਾਂ ਵਿੱਚ ਕੱਲ੍ਹ ਦੇ ਤਮਾਸ਼ੇ ਵਾਂਗ ਦੌੜ ਪਏ। ਉਹਨੂੰ ਉਹਦਾ ਬਾਲ-ਸਖਾ ਪ੍ਰੀਤੂ ਯਾਦ ਆ ਗਿਆ, ਜਿਹਦੇ ਨਾਲ ਖੇਡ ਕੇ ਬਾਲੜੀ ਵਰੇਸ ਬਿਤਾਈ ਸੀ। ਉਹ ਸਮਾਂ ਜਿਸ ਦੇ ਪਰਦਿਆਂ ਵਿੱਚ ਪ੍ਰੀਤੂ ਦਾ ਸੰਗੀ ਉਹਦਾ ਬਚਪਨ ਵਲੇਟ ਕੇ ਰੱਖਿਆ ਸੀ, ਅੱਖਾਂ ਅੱਗੇ ਤਣ ਗਿਆ। ਉਹਨੂੰ ਯਾਦ ਆ ਗਿਆ ਕਿੱਕਰ ਉਹ ਕਿੱਕਰਾਂ 'ਤੇ ਪੀਂਘਾਂ ਝੂਟਦੇ ਸਨ, ਕਿੱਕਰ ਇਕੱਠੇ ਸਾਗ ਤੋੜ ਲਿਆਉਂਦੇ ਤੇ ਗੰਨੇ ਭੰਨ ਕੇ ਚੂਪ ਪਾਉਂਦੇ ਸਨ। ਨਾ ਪ੍ਰੀਤੂ ਨੂੰ ਪਤਾ ਸੀ ਕਿ ਮੈਂ ਕੁੜੀ ਹਾਂ ਤੇ ਨਾ ਉਸ ਨੂੰ ਪਤਾ ਸੀ ਉਹ ਮੁੰਡਾ ਹੈ। ਪਤਾ ਸੀ ਤਾਂ ਇੱਕੋ ਖਿੱਚ ਦਾ, ਜਿਹੜੀ ਉਹਨੂੰ ਭੱਜੇ ਸਾਡੇ ਘਰ ਨਸਾ ਲਿਆਉਂਦੀ ਸੀ ਤੇ ਮੈਨੂੰ ਉਸ ਦੇ ਘਰ ਭਜਾ ਲਿਜਾਂਦੀ ਸੀ। ਸੀਬੋ ਟੁਰੀ ਜਾਂਦੀ ਸੀ, ਪਰ ਉਹਨੂੰ ਪਤਾ ਨਹੀਂ ਸੀ ਕਿ ਉਹਦੇ ਪੈਰ ਕਿੱਧਰ ਪੈਂਦੇ ਹਨ। ਉਹ ਹੋਰ ਡੂੰਘੇਰੀਆਂ ਯਾਦਾਂ ਵਿੱਚ ਲਹਿ ਗਈ। ਅਰਮਾਨਾਂ ਦੇ ਝੱਖੜ ਨੇ ਇੱਕ ਖ਼ਾਸ ਦਿਹਾੜਾ ਉਡਾ ਕੇ ਇਉਂ ਅੱਗੇ ਲਿਆ ਖਿਲਾਰਿਆ। ਉਹ ਪ੍ਰੀਤੂ ਦੇ ਘਰ ਗਈ ਤੇ ਆਵਾਜ਼ ਦਿੱਤੀ, "ਪ੍ਰੀਤੂ।" "ਉਹ ਘਰ ਨਹੀਂ ਐ, ਬਾਹਰ ਗਲੀ ਵਿੱਚ ਖੇਡਦਾ ਹੋਵੇਗਾ," ਉਹਦੀ ਮਾਂ ਨੇ ਅੱਗੋਂ ਆਖਿਆ। ਉਹ ਗਲੀ 'ਚ ਗਈ ਤੇ ਪ੍ਰੀਤੂ ਦੇ ਮੋਢੇ ਪਰ ਕੂਹਣੀ ਧਰ ਕੇ ਕਿਹਾ, "ਅੱਜ ਬੇਰ ਖਾਣ ਨਹੀਂ ਜਾਣਾ? ਚੱਲ ਚੱਲੀਏ।" ਪ੍ਰੀਤੂ ਨੇ ਮੁਸਕਰਾ ਕੇ ਕਿਹਾ। ਦੋਵੇਂ ਬਾਂਹ 'ਚ ਬਾਂਹ ਪਾ ਕੇ ਥੇਹ ਵੱਲ ਟੁਰ ਪਏ। ਪੈਲੀਆਂ ਦੇ ਵਿੱਚੋਂ ਦੀ ਲੂਸਣ ਮਿੱਧਦੇ, ਸ਼ਟਾਲੇ ਲਤਾੜਦੇ ਤੇ ਅੱਧ-ਪੱਕੀ ਕਣਕ ਦੀਆਂ ਬੱਲੀਆਂ ਤੋੜਦੇ ਵਾਹੋ-ਦਾਹ ਨੱਸੇ ਗਏ। ਥੇਹ ਪਰ ਜਾ ਚੜ੍ਹੇ। ਇੱਕ ਬੇਰੀ ਦੀਆਂ ਹੇਠਲੀਆਂ ਟਾਹਣੀਆਂ ਪਰ ਲੀਲੜੀਆਂ ਬੇਰ ਟਹਿਕਦੇ ਸਨ। ਹੱਥ ਦੋਹਾਂ ਦੇ ਉੱਥੇ ਨਾ ਅੱਪੜੇ, ਹਲੂਣਾ ਉਹ ਦੇ ਨਾ ਸਕਣ। ਫਿਰ ਕੀ ਹੋਇਆ?
ਪ੍ਰੀਤੂ ਇੱਕ ਟਾਹਣੀ ਦੇ ਸਹਾਰੇ ਝੁਕ ਕੇ ਖਲੋ ਗਿਆ। ਉਹ ਉਹਦੇ ਉੱਤੋਂ ਪਲਾਕੀ ਮਾਰ ਕੇ ਚੜ੍ਹ ਗਈ। ਉਹਦੇ ਮੋਢਿਆਂ 'ਤੇ ਖਲੋ ਉਚੇਰੀ ਟਾਹਣੀ ਨੂੰ ਹੱਥ ਪਾ ਕੇ ਨੇੜੇ ਦੇ ਸਾਰੇ ਸੋਹਣੇ ਬੇਰ ਧਰੂ ਲਏ। ਸਾਰੇ ਆਪਣੀ ਝੋਲੀ 'ਚ ਪਾ ਕੇ ਲੈ ਆਈ ਤੇ ਪ੍ਰੀਤੂ ਨੂੰ ਕੁਝ ਨਾ ਦਿੱਤਾ। "ਤੇ ਮੇਰਾ ਹਿੱਸਾ?" ਪ੍ਰੀਤੂ ਨੇ ਮੰਗ ਕੀਤੀ। "ਤੇਰੇ ਕਾਹਦੇ? ਤੋੜੇ ਤੇ ਮੈਂਈਓ ਨੇ," ਉਹਨੇ ਉੱਤਰ ਦਿੱਤਾ। "ਘੋੜੀ ਬਣਨ ਨੂੰ ਮੈਂ ਤੇ ਬੇਰ ਖਾਣ ਨੂੰ ਤੂੰ," ਪ੍ਰੀਤੂ ਨੇ ਹੱਸ ਕੇ ਰੋਅਬ ਵਿੱਚ ਕਿਹਾ। ਦੋਵੇਂ ਖੈਬੜ ਪਏ, ਖਿੱਚ-ਧੂਹ ਹੋ ਪਈ, ਬੇਰ ਡੁੱਲ੍ਹ ਗਏ। ਦੋਹਾਂ ਨੇ ਛੇਤੀ-ਛੇਤੀ ਚੁਗ ਲਏ। ਮੁੜ ਮੰਨ ਪਏ, ਹੱਸ ਪਏ, ਗਲਾਂ ਵਿੱਚ ਬਾਹਾਂ ਪਾ ਕੇ ਘਰਾਂ ਵੱਲ ਤੁਰ ਪਏ। ਸੀਬੋ ਨੂੰ ਇੱਕ ਝੁਣਝੁਣੀ ਆਈ। ਉਹਦੇ ਤਸੱਵਰ ਦੀ ਤਾਰ ਟੁੱਟ ਗਈ। ਹੁਣ ਉਹ ਘਰ ਅੱਪੜ ਚੁੱਕੀ ਸੀ। ਅੱਜ ਦੀ ਰਾਤ ਵੀ ਬੀਤੇ ਦੀ ਮਿੱਠੀ ਯਾਦ ਵਿੱਚ ਲੰਘੀ, ਪਰੰਤੂ ਉਹਦੀ ਨਿੱਕੀ ਉਮਰ ਦੇ ਸੰਗੀ ਦਾ ਖ਼ਿਆਲ ਉਹਦੇ ਪਾਸਿਆਂ ਵਿੱਚ ਰੜਕਦਾ ਰਿਹਾ। ਪ੍ਰੀਤੂ ਪੰਜਾਂ-ਛੇਆਂ ਸਾਲਾਂ ਦਾ ਹੀ ਵੱਡੇ ਭਰਾ ਨਾਲ ਮਲਾਇਆ ਤੁਰ ਗਿਆ ਸੀ। ਉਹਨਾਂ ਉੱਥੇ ਜ਼ਮੀਨ ਖ਼ਰੀਦ ਕੇ ਰਬੜ ਦੇ ਦਰੱਖ਼ਤ ਲਾ ਦਿੱਤੇ ਸਨ। ਪਹਿਲਾਂ ਤਾਂ ਪ੍ਰੀਤੂ ਹਰ ਵਰ੍ਹੇ ਆ ਕੇ ਘਰ ਮਿਲ ਜਾਂਦਾ ਸੀ, ਪਰ ਹੁਣ ਲਗਾਤਾਰ ਤਿੰਨ ਸਾਲ ਤੋਂ ਨਹੀਂ ਸੀ ਆਇਆ। ਪਿੱਛੇ ਜਿੰਨੀ ਵੇਰ ਉਹ ਆਇਆ, ਸੀਬੋ ਲਈ ਕੋਈ ਸੁਗਾਤ ਜ਼ਰੂਰ ਲਿਆਉਂਦਾ ਰਿਹਾ। ਸੀਬੋ ਨਾਲ ਉਹਦਾ ਡਾਢਾ ਪਿਆਰ ਸੀ। ਪਰਿਵਾਰ ਵਿੱਚ ਬੈਠੀ ਸੀਬੋ ਨੂੰ ਸੁਗਾਤ ਦਿੰਦਾ ਤੇ ਕਈ ਵੇਰ ਕੋਲ ਬੈਠੀ ਉਹਦੀ ਮਾਂ ਨੂੰ ਆਂਹਦਾ, "ਚਾਚੀ, ਮੈਂ ਸੀਬੋ ਨੂੰ ਭੁੱਲਦਾ ਨਹੀਂ, ਇਹ ਮੇਰੇ ਨਾਲ ਨਿੱਕੇ ਹੁੰਦਿਆਂ ਖੇਡੀ ਹੈ। ਪਤਾ ਈ ਨਾ ਚਾਚੀ, ਜਦੋਂ ਅਸੀਂ ਜੋਟੀ ਬੰਨ੍ਹ ਕੇ ਥੇਹ ਦੀਆਂ ਬੇਰੀਆਂ ਵੱਲ ਲਪਕਦੇ ਹੁੰਦੇ ਸਾਂ।" ਫਿਰ ਉਹ ਨੀਵੀਂ ਪਾ ਕੇ ਮੁਸਕਰਾਉਂਦੀ ਸੀਬੋ ਵੱਲ ਰੁਖ਼ ਕਰਕੇ ਕਹਿੰਦਾ, "ਭੈਣ ਸੀਬੋ, ਖੁਆ ਦੇ ਮੁੜ ਉਹਨਾਂ ਥੇਹ ਵਾਲੀਆਂ ਬੇਰੀਆਂ ਦੇ ਬੇਰ। ਉਹ ਬੇਰੀਆਂ ਜਿੱਥੇ ਮੈਂ ਘੋੜੀ ਬਣਿਆ ਤੇ ਤੂੰ ਪਲਾਕੀ ਮਾਰ ਕੇ ਚੜ੍ਹੀ ਸੈਂ।" ਇਹ ਗੱਲ ਸੁਣ ਕੇ ਸਾਰੇ ਖਿੜ-ਖਿੜ ਹੱਸ ਪੈਂਦੇ।
ਬੀਤੇ ਤ੍ਰੈ ਸਾਲਾਂ ਵਿੱਚ ਪ੍ਰੀਤੂ ਨੇ ਆਪਣੀ ਭੈਣ ਕਰਮੋ ਨੂੰ ਜਿੰਨੀਆਂ ਚਿੱਠੀਆਂ ਲਿਖੀਆਂ, ਉਹਨਾਂ ਸਾਰੀਆਂ ਵਿੱਚ ਸੀਬੋ ਨੂੰ ਡੂੰਘੀਆਂ ਯਾਦਾਂ ਨਾਲ ਚੇਤੇ ਕੀਤਾ ਹੁੰਦਾ ਸੀ ਤੇ ਲਿਖਿਆ ਹੁੰਦਾ ਸੀ, "ਹੁਣ ਮੈਂ ਬੇਰਾਂ ਦੀ ਰੁੱਤੇ ਆਵਾਂਗਾ। ਸੀਬੋ ਨੂੰ ਆਖ ਛੱਡਣਾ, ਮੇਰੇ ਲਈ ਬੇਰ ਰੱਖੇ ਉਹਨਾਂ ਥੇਹ ਵਾਲੀਆਂ ਬੇਰੀਆਂ ਦੇ। ਜ਼ਰੂਰ ਆਖੀਂ ਕਰਮੋ, ਵੇਖੀਂ ਭੁੱਲ ਨਾ ਜਾਈਂ।" ਕਰਮੋ ਤੇ ਸੀਬੋ ਦਾ ਗੂੜ੍ਹਾ ਸੰਗ ਸੀ। ਦੋਵੇਂ ਸਹੇਲੀਆਂ ਕੱਤੜ, ਤੁੰਮਣ ਇਕੱਠਾ ਕਰਦੀਆਂ ਸਨ। ਕਰਮੋ ਹਰੇਕ ਚਿੱਠੀ ਸੀਬੋ ਨੂੰ ਵਿਖਾ ਦਿੰਦੀ ਹੁੰਦੀ ਸੀ। ਲੌਂਡੇ ਵੇਲੇ ਕੰਮ-ਧੰਦਿਓਂ ਵਿਹਲੀ ਹੋ ਕੇ ਸੀਬੋ ਵਿਹੜੇ 'ਚ ਬੈਠੀ ਰੁਮਾਲ ਪਈ ਕੱਢਦੀ ਸੀ। ਪ੍ਰੀਤੂ ਦੀ ਯਾਦ ਨਾਲ ਉਹਦਾ ਅੰਦਰ ਉਮੜ ਰਿਹਾ ਸੀ। ਅੱਜ ਰੁਮਾਲ ਉੱਤੇ ਸੂਈ ਦਾ ਇੱਕ-ਇੱਕ ਤਰੋਪਾ ਮਾਲਾ ਦਾ ਮਣਕਾ ਬਣ ਗਿਆ, ਜਿਹਦੇ ਨਾਲ ਉਹ ਪ੍ਰੀਤੂ ਦਾ ਜਾਪ ਕਰਦੀ ਸੀ। ਜੇ ਪ੍ਰੀਤੂ ਆ ਜਾਵੇ, ਹੁਣ ਬੇਰਾਂ ਦੀ ਰੁੱਤ ਵੀ ਹੈ, ਇਸੇ ਰੁਮਾਲ ਵਿੱਚ ਮੋਟੇ ਸੂਹੇ ਬੇਰ ਬੰਨ੍ਹ ਕੇ ਉਹਨੂੰ ਦੇਵਾਂ ਤੇ ਆਖਾਂ, ਲੈ ਖਾ ਵੀਰ, ਤੇਰੀਆਂ ਤਾਂਘਾਂ ਤੇ ਮੇਰੀਆਂ ਸੱਧਰਾਂ ਦੇ ਬੇਰ। ਉਹ ਇਹਨਾਂ ਖ਼ਿਆਲਾਂ ਵਿੱਚ ਡੁੱਬੀ ਰੁਮਾਲ 'ਤੇ ਫੁੱਲ ਚਿੱਤਰ ਰਹੀ ਸੀ ਕਿ ਕਿਸੇ ਪਿੱਛੋਂ ਆ ਕੇ ਉਹਦੀਆਂ ਅੱਖਾਂ ਮੀਟ ਲਈਆਂ। ਉਹ ਤ੍ਰਭਕ ਪਈ ਤੇ ਅੱਖਾਂ ਘੁੱਟਣੇ ਹੱਥਾਂ ਉੱਤੇ ਆਪਣਾ ਹੱਥ ਫੇਰ ਕੇ ਬੋਲੀ, "ਕਰਮੋ!" ਕਰਮੋ ਨੇ ਖਿੱਲੀ ਮਾਰੀ ਤੇ ਅੱਗੇ ਆ ਬੈਠੀ। ਉਹਦੀ ਪ੍ਰੇਸ਼ਾਨੀ ਅਤੇ ਪ੍ਰਸੰਨਤਾ ਦੀ ਨਿੱਘ ਸੀ। "ਕੀ ਗੱਲ ਈ, ਅੱਜ ਐਡੇ ਚਾਓ?" ਸੀਬੋ ਨੇ ਰੁਮਾਲ ਗੋਡੇ ਤੋਂ ਹਟਾ ਕੇ ਕਿਹਾ। "ਚਾਅ ਹੋਵੇ ਨਾ, ਭਾਊ ਮਲਾਇਆ ਤੋਂ ਆ ਰਿਹਾ ਏ।" ਕਰਮੋ ਨੇ ਠੋਡੀ 'ਤੇ ਉਂਗਲ ਧਰ ਕੇ ਕਿਹਾ। "ਹੂੰ, ਐਵੇਂ?" ਸੀਬੋ ਦਾ ਦਿਲ ਧੱਕ-ਧੱਕ ਕਰਦਾ ਸੀ। "ਐਵੇਂ ਕਿਉਂ, ਅੱਜ ਚਿੱਠੀ ਜੁ ਆਈ ਐ।" "ਵਿਖਾ ਭਲਾਂ।" "ਆਹ ਫੜ, ਪੜ੍ਹ ਲੈ।" ਕਰਮੋ ਨੇ ਬੋਝੇ 'ਚੋਂ ਲਿਫ਼ਾਫ਼ਾ ਦੇ ਕੇ ਕਿਹਾ। ਸੀਬੋ ਨੇ ਪੱਤਰ ਖੋਲ੍ਹਿਆ। ਉਹਦੀਆਂ ਅੱਖਾਂ ਵਿੱਚ ਉਹਦੇ ਦਿਲ ਦੇ ਤਰੰਗ ਲੱਭ ਪਏ।
ਅੱਜ ਤੋਂ ਪੰਦਰਵੇਂ ਨੂੰ ਉਹਦੇ ਚਿਹਰੇ 'ਤੇ ਊਸ਼ਾ ਮਘ ਉੱਠੀ। ਇੱਕ ਗਰਮ ਜਿਹਾ ਸੋਚ ਉਹਦੇ ਪਿੰਡੇ ਵਿੱਚ ਝਰਨਾ ਗਿਆ। ਉਹਨੇ ਚਿੱਠੀ ਪੜ੍ਹ ਕੇ ਕਰਮੋ ਨੂੰ ਫੜਾ ਦਿੱਤੀ ਤੇ ਆਖਿਆ, "ਮੈਂ ਅੱਜ ਈ ਉਹਨੂੰ ਯਾਦ ਪਈ ਕਰਦੀ ਸਾਂ, ਸੋਚਦੀ ਸਾਂ ਬੇਰਾਂ ਦੀ ਰੁੱਤ ਐ, ਉਹ ਬੇਰ ਮੰਗਦਾ ਹੁੰਦਾ ਸੀ, ਹੁਣ ਬੇਰ ਖੁਆਵਾਂਗੀ। ਤੂੰ ਬੇਰ ਤੇ ਮੈਂ ਲੱਡੂ ਦਿਆਂਗੀ।" ਕਰਮੋ ਨੇ ਹੱਸ ਕੇ ਕਿਹਾ। ਬਾਲਪਣੇ ਦੇ ਪਿਆਰ ਨਾਲ ਮਾਸੂਮ ਦਿਲਾਂ ਪਰ ਉੱਕਰੀਆਂ ਹੋਈਆਂ ਮੱਧਮ ਜਿਹੀਆਂ ਪ੍ਰੇਮ-ਝਰੀਟਾਂ ਜੁਆਨੀ ਦੀਆਂ ਲਹਿਰਾਂ ਨਾਲ ਉੱਗੜ ਪੈਂਦੀਆਂ ਹਨ। ਬੇਰੀਆਂ ਵਾਲੇ ਥੇਹ ਸੀਬੋ ਹੋਰਾਂ ਦੇ ਖੇਤ ਦੇ ਕੋਲ ਹੀ ਸੀ। ਉਹਨੇ ਇੱਕ ਮਿੱਠੀ ਬੇਰੀ ਜਾਚ ਵਿੱਚ ਰੱਖੀ। ਉਹਦੇ ਬੇਰ ਸਾਰੇ ਪਿੰਡ ਉੱਘੇ ਸਨ। ਸੀਬੋ ਜਦੋਂ ਰੋਟੀ ਲੈ ਖੇਤ ਨੂੰ ਜਾਂਦੀ ਤਾਂ ਉਸ ਬੇਰੀ ਵੱਲ ਫੇਰਾ ਜ਼ਰੂਰ ਪਾ ਆਉਂਦੀ। ਬੇਰੀ ਦੇ ਮੁੱਢ ਨਾਲ ਝਿੰਗਾਂ ਬੰਨ੍ਹਦੀ, ਪਤਾ ਮੁੰਡੇ ਉੱਤੇ ਚੜ੍ਹ ਕੇ ਬੇਰ ਨਾ ਖੋਹ ਘੱਤਣ। ਬੇਰ ਟੁੱਕਦੇ ਤੋਤਿਆਂ ਗਾਲੜਾਂ ਨੂੰ ਛਸ਼ਕੇਰ ਦਿੰਦੀ। ਮੁੜ ਘਰ ਆ ਕੇ ਉਸ ਰੁਮਾਲ ਨੂੰ ਰੀਝਾਂ ਨਾਲ ਕੱਢਦੀ, ਜਿਹਦੇ ਵਿੱਚ ਬੰਨ੍ਹ ਕੇ ਬੇਰ ਪ੍ਰੀਤੂ ਨੂੰ ਦੇਣੇ ਸਨ। ਉਡੀਕ ਦੀਆਂ ਘੜੀਆਂ ਬੜੀਆਂ ਔਖੀਆਂ ਲੰਘਦੀਆਂ ਸਨ, ਪਰ ਸਮੇਂ ਨੇ ਪੰਦਰ੍ਹਵਾਂ ਦਿਨ ਲੈ ਆਂਦਾ। ਆਕਾਸ਼ 'ਤੇ ਮੋਟੇ ਬੱਦਲ ਤਣੇ ਹੋਏ ਸਨ। ਵੇਂਹਦਿਆਂ-ਵੇਂਹਦਿਆਂ ਉਹ ਕਾਲੀ ਘਟਾ ਬਣ ਗਏ ਤੇ ਕਹਿਰ ਦਾ ਮੀਂਹ ਲੱਥ ਪਿਆ। ਅੱਜ ਪ੍ਰੀਤੂ ਨੇ ਇੱਕ ਵਜੇ ਦੀ ਗੱਡੀ ਆਉਣਾ ਸੀ। ਦਸ ਕੁ ਵਜੇ ਮੀਂਹ ਹੌਲਾ ਹੋਇਆ, ਪਰ ਫੁਹਾਰ ਜਿਹੀ ਪੈਂਦੀ ਰਹੀ। ਸੀਬੋ, ਜਿਹੜੀ ਸਵੇਰ ਤੋਂ ਮੀਂਹ ਥੰਮਣ ਦੀਆਂ ਜੋਦੜੀਆਂ ਪਈ ਕਰਦੀ ਸੀ, ਬੇਰੀਆਂ ਦੇ ਥੇਹ ਵੱਲ ਵਗ ਟੁਰੀ। ਹਵਾ ਦੇ ਬੁੱਲਿਆਂ ਨਾਲ ਉਹਦੀ ਚੁੰਨੀ ਉੱਡ ਕੇ ਪੈਲੀਆਂ ਦੁਆਲੇ ਕੰਡਿਆਂ ਦੀ ਵਾੜ ਵਿੱਚ ਫਸ ਜਾਂਦੀ ਸੀ ਤੇ ਕਦੇ ਉਹ ਤਿਲਕ ਕੇ ਢਹਿ ਪੈਂਦੀ। ਉਹਦੇ ਵਾਲ ਗਿੱਲੇ ਹੋ ਗਏ ਤੇ ਝੱਗਾ ਸੁੱਥਣ ਫੁਹਾਰ ਦੀ ਵਾਛੜ ਨਾਲ ਭਿੱਜ ਗਏ ਸਨ। ਪਰ ਤਾਂਘ ਦੇ ਦਿਲ ਕਠਿਨਾਈਆਂ ਹੱਸ ਕੇ ਅਬੂਰ ਕਰ ਲੈਂਦੇ ਹਨ। ਉਹ ਬੇਰੀ ਕੋਲ ਜਾ ਪਹੁੰਚੀ। ਝੱਖੜ ਨਾਲ ਸਾਰੇ ਬੇਰ ਭੁੰਜੇ ਡਿੱਗੇ ਪਏ ਸਨ। ਗਾਰੇ ਨਾਲ ਲਿੱਬੜੇ ਹੋਏ ਬੇਰਾਂ ਨੂੰ ਝੱਗੇ ਦੇ ਪੱਲੇ ਨਾਲ ਪੂੰਝ ਕੇ ਸੀਬੋ ਰੁਮਾਲ ਵਿੱਚ ਪਾਉਂਦੀ ਜਾਂਦੀ ਸੀ, ਨਾਲੇ ਕੁਝ ਗੀਤ ਜਿਹੇ ਗੁਣਗੁਣਾਉਂਦੀ ਸੀ। ਕਾਹਲੀ-ਕਾਹਲੀ ਉਹਨੇ ਚੋਖੇ ਬੇਰ ਚੁਗ ਲਏ ਤੇ ਘਰ ਮੁੜ ਆਈ। ਬੇਰ ਬੰਨ੍ਹ ਕੇ ਆਪਣੀ ਕੱਤਣੀ ਵਿੱਚ ਜਾ ਰੱਖੇ। ਮਗਰੋਂ ਨਹਾ-ਧੋ ਕੇ ਲੀੜੇ ਬਦਲੇ। ਕਰਮੋ ਵੀ ਤਿਆਰ ਹੋ ਕੇ ਆ ਗਈ ਸੀ। ਦੋਵੇਂ ਸਹੇਲੀਆਂ ਕੋਠੇ 'ਤੇ ਜਾ ਚੜ੍ਹੀਆਂ ਤੇ ਟੇਸ਼ਨ ਵਾਲਾ ਰਾਹ ਤੱਕਣ ਲੱਗੀਆਂ। ਕੱਚੇ ਕੋਠੇ ਦੇ ਬਨੇਰੇ 'ਤੇ ਪੱਬਾਂ ਪਰਨੇ ਹੋ ਕੇ ਦਰੱਖਤਾਂ ਤੋਂ ਪਰੇ ਆਉਂਦੇ ਪ੍ਰੀਤੂ ਨੂੰ ਤੱਕਣ ਲੱਗੀ ਸੀ ਕਿ ਪੈਰ ਤਿਲਕ ਗਿਆ। ਉਹ ਧੈਂ ਦੇਣੀ ਕੋਠਿਓਂ ਥੱਲੇ ਜਾ ਪਈ। ਇੱਕ ਚੀਕ ਸੁਣਾਈ ਦਿੱਤੀ। ਉਹਦੀ ਮਾਂ ਅੰਦਰੋਂ ਦੌੜੀ ਆਈ। ਕਰਮੋ ਵੀ ਕਾਹਲੀ ਨਾਲ ਥੱਲੇ ਉਤਰੀ। ਦੋਹਾਂ ਨੇ ਸੀਬੋ ਨੂੰ ਚੁੱਕਿਆ। ਉਹਦੇ ਸਿਰ ਵਿੱਚੋਂ ਰੱਤ ਵਗਦੀ ਸੀ, ਕਿਉਂਕਿ ਸਿਰ ਥੱਲੇ ਪਈਆਂ ਇੱਟਾਂ ਨੂੰ ਵੱਜ ਕੇ ਪਾਟ ਗਿਆ ਸੀ। ਘਰ ਵਿੱਚ ਕੁਹਰਮ ਮੱਚ ਗਿਆ। ਸੀਬੋ ਦੇ ਪਿਓ ਨੂੰ ਇੱਕ ਮੁੰਡਾ ਖੇਤੋਂ ਸੱਦ ਲਿਆਇਆ। ਉਹਨੇ ਪਿੰਡ ਦੇ ਹਕੀਮ ਨੂੰ ਆਂਦਾ। ਹਕੀਮ ਨੇ ਮੱਲ੍ਹਮ ਪੱਟੀ ਕੀਤੀ। ਸੀਬੋ ਕੁਝ ਹੋਸ਼ ਆਈ, ਪਰ ਹਕੀਮ ਸਿਰ ਹਿਲਾ ਕੇ ਤੁਰ ਗਿਆ। ਪ੍ਰੀਤੂ ਸਿਰ 'ਤੇ ਟਰੰਕ ਤੇ ਹੱਥ ਵਿੱਚ ਫਲਾਂ ਦੀ ਟੋਕਰੀ ਚੁੱਕੀ ਘਰ ਆ ਗਿਆ। ਉਹਦੇ ਕੱਪੜੇ ਗਾਰੇ ਨਾਲ ਲਿੱਤੜ-ਬਿੱਤੜ ਪਏ ਹੋਏ ਸਨ। ਉਹ ਵੀ ਰਸਤੇ ਵਿੱਚ ਇੱਕ ਖਾਲ ਟੱਪਣ ਲੱਗਾ ਡਿੱਗ ਪਿਆ ਸੀ, ਖ਼ਬਰੇ ਉਦੋਂ ਹੀ ਜਦੋਂ ਸੀਬੋ ਕੋਠਿਓਂ ਡੱਠੀ ਸੀ। ਘਰ ਦੇ ਅੱਧ ਖੁਸ਼ੀ ਵਿੱਚ ਉਹਨੂੰ ਮਿਲੇ। ਉਹਨੂੰ ਸੀਬੋ ਦੇ ਡਿੱਗਣ ਦੀ ਵਾਰਤਾ ਕਹਿ ਸੁਣਾਈ। ਉਹ ਲਿੱਬੜੇ ਹੋਏ ਲੀੜਿਆਂ ਨਾਲ ਹੀ ਚਾਚੀ ਦੇ ਘਰ ਨੂੰ ਭੱਜ ਨੱਸਾ।
ਬਹੁਤ ਜ਼ਨਾਨੀਆਂ ਸੀਬੋ ਦਾ ਡਿੱਗਣਾ ਸੁਣ ਕੇ ਉਹਨਾਂ ਦੇ ਘਰ ਆ ਜੁੜੀਆਂ ਸਨ। ਪ੍ਰੀਤੂ ਭੀੜ ਨੂੰ ਚੀਰ ਕੇ ਹੌਂਕਦਾ-ਹੌਂਕਦਾ ਸੀਬੋ ਦੇ ਮੰਜੇ ਕੋਲ ਜਾ ਖਲੋਤਾ। ਸੀਬੋ ਦੀ ਰੋਂਦੀ ਮਾਂ ਨੇ ਉਹਦੇ ਸਿਰ 'ਤੇ ਹੱਥ ਫੇਰਿਆ, ਪਰ ਉਹ ਝੱਲਿਆਂ ਵਾਂਗ ਸੀਬੋ ਦੇ ਸਰ੍ਹਾਣੇ ਬਹਿ ਗਿਆ। ਉਹਦਾ ਸਿਰ ਹੱਥਾਂ ਵਿੱਚ ਫੜ ਕੇ ਉਹਦੇ ਉੱਤੇ ਝੁਕ ਗਿਆ। ਉਹਦੀਆਂ ਅੱਖਾਂ ਦੇ ਗਰਮ ਟੇਪੇ ਸੀਬੋ ਦੇ ਮੱਥੇ ਪਰ ਟਪਕ ਰਹੇ ਸਨ। "ਸੀਬੋ, ਸੀਬੋ, ਤੂੰ ਕੂੰਦੀ ਕਿਉਂ ਨਹੀਂ? ਮੈਂ ਆ ਗਿਆ ਹਾਂ," ਉਹਨੇ ਅਚਾਨਕ ਗ਼ਮ ਦੀ ਵਹਿਸ਼ਤ ਵਿੱਚ ਕਿਹਾ। ਸੀਬੋ ਨੇ, ਜਿਹਦੀ ਨਬਜ਼ ਸੁਸਤ ਤੇ ਪਿੰਡਾ ਠੰਡਾ ਹੋ ਰਿਹਾ ਸੀ, ਅੱਧ-ਮੀਟੀਆਂ ਅੱਖਾਂ 'ਚੋਂ ਕੁਝ ਤੱਕਿਆ। ਅੱਖਾਂ ਹੋਰ ਅੱਡੀਆਂ, ਜਿਵੇਂ ਕੁਝ ਪਛਾਣਦੀ ਸੀ। "ਕੌਣ?" ਉਹ ਕਿੰਨਾ ਚਿਰ ਪ੍ਰੀਤੂ ਦੇ ਮੂੰਹ ਵੱਲ ਝਾਕਦੀ ਰਹੀ। "ਸਿਆਣਿਆ ਨਹੀਂ ਸੀਬੋ, ਮੈਂ ਪ੍ਰੀਤੂ ਹਾਂ, ਪ੍ਰੀਤੂ, ਹੋਰ ਨਿਉ ਗਿਆ?" "ਪ੍ਰੀਤੂ?" ਉਹਦੀਆਂ ਨਜ਼ਰਾਂ ਵਿੱਚ ਚੱਲੀ ਜਾਂਦੀ ਜ਼ਿੰਦਗਾਨੀ ਮੁਸਕਰਾ ਪਈ। ਬਾਹਾਂ ਪ੍ਰੀਤੂ ਦੇ ਗਲ ਨੂੰ ਤੜਫੀਆਂ, ਪਰ ਉੱਠਣ ਦੇ ਤਰਾਣ ਮੁੱਕ ਚੁੱਕੇ ਸਨ। ਡੁਸਕਦੇ ਪ੍ਰੀਤੂ ਨੇ ਸੀਬੋ ਦੇ ਮੱਥੇ ਤੋਂ ਵਾਲ ਪਿਛਾਂਹ ਹਟਾਏ। "ਮਾਂ।" ਸੀਬੋ ਮੁੜ ਕੂਈ। "ਹਾਂ, ਮੇਰੀ ਬੱਚੀ।" ਮਾਂ ਅੱਖਾਂ ਪੂੰਝਦੀ ਕੋਲ ਹੋਈ। "ਮਾਂ, ਮੇਰੀ ਕਿਤਨੀ 'ਚੋਂ ਬੇਰ।" ਸੀਬੋ ਦੀ ਆਵਾਜ਼ ਟੁੱਟ-ਟੁੱਟ ਕੇ ਨਿਕਲੀ। ਉਹਦੀ ਮਾਂ ਸਮਝ ਗਈ। ਹਟਕੋਰੇ ਲੈਂਦੀ ਉੱਠ ਕੇ ਸੀਬੋ ਦੀ ਕੱਤਣੀ 'ਚੋਂ ਬੇਰਾਂ ਦਾ ਰੁਮਾਲ ਚੁੱਕ ਲਿਆਈ ਤੇ ਆਪਣੀ ਬੱਚੜੀ ਦੀ ਮੁੱਠ ਵਿੱਚ ਦੇ ਦਿੱਤਾ। ਸੀਬੋ ਨੇ ਅੱਖਾਂ ਪੁੱਟੀਆਂ ਤੇ ਪ੍ਰੀਤੂ ਵੱਲ ਤੱਕ ਕੇ ਮੁਸਕਰਾਈ ਤੇ ਆਂਹਦੀ, "ਲੈ ਪ੍ਰੀਤੂ, ਮੇਰੇ ਸੱਧਰਾਂ ਦੇ ਬੇਰ।" ਬੁੱਤ ਬਣੇ ਪ੍ਰੀਤੂ ਨੇ ਰੁਮਾਲ ਫੜ ਲਿਆ। ਉਹ ਫਿਰ ਬੋਲੀ, "ਖਾ ਲੈ ਮੇਰੇ ਸਾਹਮਣੇ, ਮੇਰੇ ਲਾਡ।" ਪ੍ਰੀਤੂ ਨੇ ਇੱਕ ਬੇਰ ਮੂੰਹ 'ਚ ਪਾ ਲਿਆ। ਬੱਸ ਇਹ ਆਖ ਕੇ ਉਹ ਫੇਰ ਨਾ ਕੂਈ। ਧੰਨਵਾਦ।